Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਪਿਛਲੇ ਦਿਨੀ ਹੀ ਦੇਰ ਰਾਤ ਭਾਈ ਮੰਝ ਸਿੰਘ ਰੋਡ ਤੇ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਜਾਂਦੀ ਹੈ, ਜਿਹਦੀਆਂ ਕੁਝ ਤਸਵੀਰਾਂ ਨੌਜਵਾਨਾਂ ਦੇ ਵੱਲੋਂ ਆਪਣੇ ਮੋਬਾਈਲ ਫੋਨ ਦੇ ਵਿੱਚ ਕੈਦ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਘਰ ਦੇ ਬਾਹਰ ਪਹੁੰਚਦੇ ਨੇ ਤਾਂ ਪੂਰੀ ਗੱਡੀ ਦੀ ਤੋੜ ਭੰਨ ਉਹਨਾਂ ਦੇ ਵੱਲੋਂ ਕਰ ਦਿੱਤੀ ਜਾਂਦੀ ਆ। ਤਾਂ ਜਿਹੜੀ ਵੀਡੀਓ ਨੌਜਵਾਨਾਂ ਦੇ ਵੱਲੋਂ ਆਪਣੇ ਮੋਬਾਈਲ ਫੋਨ ਦੇ ਵਿੱਚ ਬਣਾਈ ਗਈ ਆ, ਉਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਸ਼ਰੇਆਮ ਜਿਹੜੀ ਗੁੰਡਾਗਰਦੀ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਦਿਖਾਵਾਂਗੇ। ਇਸ ਵੇਲੇ ਅਸੀਂ ਥਾਣਾ ਸੁਲਤਾਨਵਿੰਡ ਪਿੰਡ ਦੇ ਬਾਹਰ ਪਹੁੰਚੇ ਹੋਏ ਹਾਂ, ਜਿੱਥੇ ਕਿ ਇਹ ਗੱਡੀ ਲੱਗੀ ਹੋਈ ਆ। ਤਾਂ ਇਹ ਗੱਡੀ ਦੀ ਜਿਹੜੀ ਵੀਡੀਓ ਮੋਬਾਈਲ ਫੋਨ ਦੇ ਵਿੱਚ ਬਣਾਈ ਗਈ ਆ, ਉਸ ਦੀ ਤਸਵੀਰ ਵੀ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਗੱਡੀ ਨੂੰ ਪੂਰਾ ਤੋੜ ਭੰਨ ਕਰ ਦਿੱਤੀ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਾਰੀ ਦੇ ਵਿੱਚ ਸ਼ੀਸ਼ਾ ਇਸ ਗੱਡੀ ਦੇ ਬਾਹਰ ਨਹੀਂ ਦਿਖਾਈ ਦੇ ਰਿਹਾ। ਤਾਂ ਜੇਕਰ ਅਸੀਂ ਗੱਲ ਕਰੀਏ, ਇਸ ਗੱਡੀ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਤਾਂ ਹੋਰ ਵੀ ਜਿਹੜੀ ਉਹਨਾਂ ਦੀ ਫੈਮਿਲੀ ਇਸ ਗੱਡੀ ਦੇ ਵਿੱਚ ਬੈਠੀ ਹੋਈ ਸੀ। ਤਾਂ ਜਦੋਂ ਉਹ ਰਾਸਤੇ ਦੇ ਵਿੱਚ ਰੁਕਦੇ ਨੇ ਤਾਂ ਉੱਥੇ ਕੁਝ ਨੌਜਵਾਨਾਂ ਦੇ ਵੱਲੋਂ ਕੁੜੀਆਂ ਦੇ ਨਾਲ ਛੇੜਖਾਨੀ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਗੱਲ ਵੱਧ ਜਾਂਦੀ ਹੈ। ਤਾਂ ਗੱਲ ਵੱਧਦੀ ਵੱਧਦੀ ਝਗੜੇ ਤੇ ਆ ਜਾਂਦੀ ਹੈ। ਤਾਂ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਨੌਜਵਾਨ ਘਰ ਦੇ ਬਾਹਰ ਆ ਕੇ ਸ਼ਰੇਆਮ ਲਲਕਾਰੇ ਮਾਰਦੇ ਨੇ, ਗੁੰਡਾਗਰਦੀ ਕਰਦੇ ਨੇ। ਤਾਂ ਕੁਝ ਵੀਡੀਓ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ, ਜਿਹੜੀ ਵੀਡੀਓ ਸਾਹਮਣੇ ਆਈ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਵੱਡੀ ਗਿਣਤੀ ਦੇ ਵਿੱਚ ਘਰ ਦੇ ਬਾਹਰ ਪਹੁੰਚੇ ਨੇ, ਤਾਂ ਇਹਨਾਂ ਦੇ ਵੱਲੋਂ ਉੱਥੇ ਆ ਕੇ ਗੁੰਡਾਗਰਦੀ ਜਿਹੜੀ ਕੀਤੀ ਜਾ ਰਹੀ ਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ। ਤਾਂ ਇਹ ਮੋਬਾਈਲ ਫੋਨ ਦੇ ਵਿੱਚ ਤਸਵੀਰ ਜਿਹੜੀ ਇਹਨਾਂ ਦੇ ਵੱਲੋਂ ਕੈਦ ਕੀਤੀ ਗਈ ਆ। ਤਾਂ ਜਿਸ ਗੱਡੀ ਟੁੱਟੀ ਦੀ ਤਸਵੀਰ ਅਸੀਂ ਤੁਹਾਡੇ ਨਾਲ ਪਹਿਲਾਂ ਸਾਂਝੀ ਕੀਤੀ ਹੈ, ਤਾਂ ਉਸ ਗੱਡੀ ਦੇ ਬਾਹਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਗੱਡੀ ਦੇ ਚਾਰ ਚਫੇਰੇ ਦੇ ਵਿੱਚ ਦਿਖਾਈ ਦੇ ਰਹੇ ਨੇ, ਇੱਟਾਂ ਰੋੜੇ ਉਹਨਾਂ ਦੇ ਵੱਲੋਂ ਚਲਾਏ ਜਾ ਰਹੇ ਨੇ। ਤਾਂ ਪੂਰੀ ਗੱਡੀ ਦੀ ਜਿਹੜੀ ਤੋੜ ਭੰਨ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ। ਥਾਣਾ ਸੁਲਤਾਨਵਿੰਡ ਪਿੰਡ ਦੀ ਪੁਲਿਸ ਉੱਥੇ ਮੌਕੇ ਤੇ ਪਹੁੰਚਦੀ ਹੈ, ਤਾਂ ਉਹਨਾਂ ਦੇ ਵੱਲੋਂ ਪੂਰੀ ਘਟਨਾ ਨੂੰ ਜਾ ਕੇ ਦੇਖਿਆ ਜਾਂਦਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਹਜੇ ਕਿਸੇ ਵੀ ਤਰ੍ਹਾਂ ਦੀ ਗ੍ਰਿਫਤਾਰੀ ਨਹੀਂ ਹੋਈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਵੀਡੀਓ ਜਿਹੜੀ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਘਰ ਦੇ ਬਾਹਰ ਪਹੁੰਚ ਕੇ ਸ਼ਰੇਆਮ ਗੁੰਡਾਗਰਦੀ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਅਸੀਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਾਂਗੇ। ਤਾਂ ਕੀ ਕਹਿਣਾ ਚਾਹੁੰਦੇ ਹੋ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਹਾਂਜੀ, ਕੀ ਹੋਇਆ ਸਾਰਾ, ਕਿਉਂ ਲੜਾਈ ਹੋਈ ਆ ਜੀ ਉਸ ਜਗ੍ਹਾ ਤੇ?
ਕੋਈ ਵੀ ਚੱਕਰ ਨਹੀਂ ਜੀ, ਅਸੀਂ ਆਪਣਾ ਉੱਥੇ ਆਈਸਕ੍ਰੀਮ ਖਾ ਰਹੇ ਸੀਗੇ ਸ਼ਹੀਦਾਂ ਸਾਹਿਬ ਲਾਗੇ ਜੀ। ਇਹ ਕੋਈ ਚਾਰ ਪੰਜ ਬੰਦੇ ਸੀ ਜੋ ਅਨ ਸਾਨੂੰ ਪਤਾ ਨਹੀਂ ਸੀ, ਅਸੀਂ ਜਾਣਦੇ ਵੀ ਨਹੀਂ ਇਹਨਾਂ ਨੂੰ। ਇਹਨਾਂ ਨੇ ਸਾਨੂੰ ਮਤਲਬ ਕਿ ਲੜਕੀਆਂ ਸੀ ਗੱਡੀ ਉੱਤੇ, ਉਹਨਾਂ ਨਾਲ ਛੇੜਖਾਨੀ ਕੀਤੀ, ਉਹ ਗੱਡੀ 'ਚ ਬੈਠ ਗਈਆਂ ਸੀ। ਜਦੋਂ ਉੱਥੇ ਚੱਲ, ਉਸ ਤੋਂ ਬਾਅਦ ਮੈਨੂੰ ਗਾਲੀ ਗਲੋਚ ਕੀਤਾ ਜੀ। ਉਸ ਤੋਂ ਬਾਅਦ ਅਸੀਂ ਕਿਹਾ ਨਹੀਂ, ਅਸੀਂ ਲੇਡੀ ਸਾਡੇ ਨਾਲ ਹੈ। ਸਾਨੂੰ ਉੱਥੇ ਐਸਓ ਸਾਹਿਬ ਆਏ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਘਰ ਜਾਓ, ਇਹਨਾਂ ਡਰਿੰਕ ਕੀਤੀ ਆ। ਉਹਨਾਂ ਨੇ ਸਾਨੂੰ ਉੱਥੋਂ ਕੱਢਿਆ, ਅਸੀਂ ਆਪਣੇ ਘਰ ਆਏ ਆ। ਇੱਕ ਬੰਦਾ ਬਾਈਕ ਦੇ ਉੱਤੇ, ਦੋ ਜਣੇ ਸਾਡੇ ਮਗਰ ਪਿੱਛਾ ਕੀਤਾ ਉਹਨੇ ਤੇ ਸਾਨੂੰ ਪਤਾ ਲੱਗਾ। ਉਸ ਤੋਂ ਬਾਅਦ ਜਦੋਂ ਅਸੀਂ ਆਪਣੀ ਗੱਡੀ ਉੱਥੇ ਲਗਾ ਕੇ ਘਰ ਜਾ ਰਹੇ ਸੀ ਤੇ ਇਹ ਪੱਚੀ ਤੀਹ ਜਣੇ ਆਏ ਆ।
ਵੀ ਜੋ ਬਹੁਤ ਜਾਣੇ ਪੱਚੀ ਤੀਹ ਤੋਂ ਬਾਅਦ ਇਹ ਪੈਂਤੀ ਚਾਲੀ ਜਾਣੇ ਵੀ ਹੋ ਗਏ। ਇਹਨਾਂ ਨੇ ਸਾਡੇ ਗੱਡੀ ਦੇ ਉੱਤੇ ਇੰਨੀ ਕੁੱਟਮਾਰ ਕੀਤੀ, ਗੱਡੀ ਦੇ ਐਕਟਿਵਾ ਭੰਨਤੀ, ਸਾਡੀ ਗਲੀ ਗਲੀ ਮਹੱਲੇ ਵਾਲੇ ਜਾਗੇ ਆ, ਫਿਰ ਉਹਨਾਂ ਨੇ ਉਹ ਵੀ ਆਏ ਆ, ਫਿਰ ਉਹਨਾਂ ਨੇ ਵੇਖਿਆ ਇਹ ਮੁਲਕੀ ਮੋੜ ਦੇ ਉੱਤੋਂ ਵੱਟੇ ਰੋੜੇ ਇੰਨੇ ਇਹਨਾਂ ਨੇ ਮਾਰੇ, ਕੋਈ ਜ਼ਿਆਦਾ ਸਾਹਿਬ ਇੱਕ ਘੰਟਾ ਵੱਟੇ ਰੋੜੇ ਮਾਰਦੇ ਰਹੇ ਆ ਔਰ ਗੱਡੀ ਦੀ ਨਾ ਪੂਰੀ ਤੋੜ ਭੰਨ ਕਰਤੀ ਹੋਈ ਸਾਰੀ।
ਐਕਟਿਵਾ
ਐਕਟਿਵਾ ਵੀ ਪੂਰੀ ਤੋੜਤੀ ਹੋਈ ਆ, ਜੋ ਕਿ ਥਾਣੇ ਦੇ ਅੰਦਰ ਲੱਗੀ ਹੋਈ ਆ, ਉਹਦੇ ਕੁਝ ਵੀ ਨਹੀਂ ਇਹਨਾਂ ਨੇ ਪੱਲੇ ਰਹਿਣ ਦਿੱਤਾ, ਬਿਲਕੁਲ ਹੀ ਸਾਰੀ ਟੋਟਲ ਲੋਸ ਕਰਤੀ ਐਕਟਿਵਾ ਦੀ। ਹਾਂਜੀ।
ਤਾਂ ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ ਇਸ ਮਾਮਲੇ ਦੇ ਵਿੱਚ?
ਹਾਂਜੀ ਜੀ, ਪੁਲਿਸ ਉਸ ਦਿਨ ਹੀ ਆਈ ਸੀ, ਪੁਲਿਸ ਨੂੰ ਸ਼ਿਕਾਇਤ ਕੀਤੀ ਸੀ। ਬਾਕੀ ਵੇਖੋ ਕੀ ਕਾਰਵਾਈ ਕਰ ਰਹੇ, ਕਹਿੰਦੇ ਪਰਚਾ ਦਰਜ ਹੋ ਗਿਆ ਹੈ ਇਹਨਾਂ ਤੇ, ਬਾਕੀ ਕੋਈ ਪਤਾ ਨਹੀਂ ਅਰੈਸਟ ਹੀ ਨਹੀਂ ਕਿਸੇ ਦੀ ਸੀ ਪਈ ਹੈ ਜੀ।
ਤਾਂ ਕੀ ਮੰਗ ਹੈ, ਕਿਉਂ ਇਦਾਂ ਗੁੰਡਾਗਰਦੀ ਕੀਤੀ ਗਈ ਹੈ? ਕੋਈ ਜਾਨੀ ਮਾਨੀ ਨੁਕਸਾਨ ਵੀ ਉਸ ਜਗ੍ਹਾ ਤੇ ਹੋ ਸਕਦਾ ਸੀ।
ਸਾਨੂੰ ਬਹੁਤ ਇਹਨਾਂ ਤੋਂ ਡਰ ਆ, ਕਿਉਂਕਿ ਅਸੀਂ ਅੰਦਰ ਬਾਹਰ ਜਾਣਾ ਹੁੰਦਾ ਵਾ, ਠੀਕ ਹੈ ਜੀ, ਸਾਡਾ ਗਰੁੱਪ ਦਾ ਕੰਮ ਹੀ ਅੰਦਰ ਬਾਹਰ ਜਾਣਾ ਹੁੰਦਾ, ਸਾਨੂੰ ਇਹਨਾਂ ਤੋਂ ਡਰ ਆ ਕਿਉਂਕਿ ਸਾਨੂੰ ਇਹਨਾਂ ਨੇ ਸਾਡਾ ਘਰ ਵੀ ਵੇਖ ਲਿਆ, ਸਾਡੀ ਗੱਡੀ ਵੇਖ ਲਈ ਕਿੱਥੇ ਲੱਗਦੀ ਹੈ, ਕੱਲ ਨੂੰ ਸਾਡੇ ਤੇ ਫੇਰ ਕੋਈ ਵਾਰਦਾਤ ਕਰ ਸਕਦਾ, ਸਾਨੂੰ ਬਹੁਤ ਡਰ ਆ। ਅਸੀਂ ਕਹਿੰਦੇ ਆ ਕਿ ਛੇਤੀ ਤੋਂ ਛੇਤੀ ਇਹ ਫੜੇ ਜਾਣ ਜਿੰਨੇ ਜਾਣੇ ਵੀ ਆ।
ਕਿੰਨੇ ਕਿੰਨੇ ਨੌਜਵਾਨ ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਨੇ ਤੁਹਾਡੇ ਸਾਹਮਣੇ? ਕਿੰਨੇ ਨੌਜਵਾਨ ਉੱਥੇ ਆਉਂਦੇ ਨੇ, ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਦੇ ਕੋਲ?
ਜਿਹੜੀ ਵੀਡੀਓ ਵਿੱਚ ਸਾਨੂੰ ਘੱਟੋ ਘੱਟ ਨਹੀਂ ਤੇ ਪੈਂਤੀ ਪੈਂਤੀ ਬੰਦੇ ਹੈਗੇ ਆ ਵੀ ਇਹਨਾਂ ਨੂੰ ਸਾਨੂੰ ਪਤਾ ਵਾ, ਕਿਉਂਕਿ ਜਿਸ ਹਿਸਾਬ ਨਾਲ ਇੱਟਾਂ ਰੋੜਾ ਉਹਨਾਂ ਨੇ ਚਲਾਇਆ ਵਾ, ਪੈਂਤੀ ਚਾਲੀ ਜਾਣੇ ਹੈਗੇ ਆ। ਔਰ ਉਹ ਸਾਰੇ ਸੀਡੀਸੀ ਕੈਮਰੇ ਦੇ ਵਿੱਚ ਸਾਡੇ ਕੋਲ ਵੀਡੀਓ ਵੀ ਪਈ ਸੀ, ਸਾਰੀਆਂ ਫੋਟੋਆਂ ਖਿੱਚੀਆਂ ਪਈਆਂ ਸਾਡੇ ਕੋਲ, ਉਹਦੇ ਵਿੱਚ ਜ਼ਿਆਦਾ ਨਹੀਂ ਤੇ ਪੈਂਤੀ ਚਾਲੀ ਜਾਣੇ ਆ ਰਹੇ ਆ। ਹਾਂਜੀ,
ਤਾਂ ਕਿੰਨਾ ਕੁ ਨੁਕਸਾਨ ਟੋਟਲ ਹੋਇਆ?
ਸਾਡਾ ਵੇਖੋ ਜੀ ਗੱਡੀ ਦਾ ਹੋਇਆ ਵਾ, ਐਕਟਿਵਾ ਸਾਡੀ ਪੂਰੀ ਲੋਸ ਕਰਤੀ ਹੋਈ ਆ। ਇਹ ਨੁਕਸਾਨ ਸਾਡਾ ਕੋਈ ਮਤਲਬ ਕਿ ਗੱਡੀ ਦਾ ਲੱਖ ਡੇਢ ਲੱਖ ਰੁਪਇਆ ਗੱਡੀ ਦਾ ਨੁਕਸਾਨ ਹੋਇਆ, ਔਰ ਸਾਡੀ ਸੱਤਰ ਅੱਸੀ ਹਜ਼ਾਰ ਦੀ ਐਕਟਿਵਾ ਵਾ ਜੀ, ਸਾਡਾ ਇੰਨਾ ਨੁਕਸਾਨ ਉਹਨਾਂ ਨੇ ਕਰਤਾ ਕੋਈ ਹਿਸਾਬ ਨਹੀਂ। ਬਾਕੀ ਸਾਡੇ ਮੇਰੇ ਆਕੋ ਸਿਰ ਦੇ ਵਿੱਚ ਵੀ ਇੱਟਾਂ ਮਾਰੀਆਂ, ਮੈਂ ਬਹੁਤ ਆਪਣਾ ਸੀ ਆਪ ਖੁਦ ਬਚਾ ਕੀਤਾ ਔਰ ਕੁਝ ਮਹੱਲੇ ਵਾਲਿਆਂ ਨੇ ਲੜਕੀਆਂ ਨੂੰ ਬਾਹਰ ਕੱਢ ਕੇ ਉਹਨਾਂ ਨੇ ਉਹਨਾਂ ਦਾ ਬਚਾਅ ਕੀਤਾ, ਨਹੀਂ ਤੇ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ, ਇਹ ਮਾਰਨ ਤੱਕ ਗਏ ਹੋਏ ਆ। ਡਰਿੰਕ ਇਹਨਾਂ ਨੇ
ਤਾਂ ਕਿੰਨੀਆਂ ਕੁੜੀਆਂ ਕਿੰਨੀਆਂ ਕੁੜੀਆਂ ਗੱਡੀ ਦੇ ਵਿੱਚ ਤੁਹਾਡੇ ਬੈਠੀਆਂ ਹੋਈਆਂ ਸੀ ਉਸ ਟਾਈਮ?
ਤਿੰਨ ਲੜਕੀਆਂ ਸੀ ਜੀ, ਤਿੰਨੇ ਵਿੱਚ ਸੀ, ਇਹਨਾਂ ਨੇ ਵੇਖਿਆ ਵਿੱਚ ਲੜਕੀਆਂ ਬੈਠੀਆਂ ਵਾ, ਲੇਡੀਜ਼ ਬੈਠੀਆਂ ਵਾ, ਇਹਨਾਂ ਨੇ ਇੱਟਾਂ ਮਾਰੀ ਗਏ, ਬੈਸਬਾਲ ਮਾਰੇ, ਦਾਤਰ ਮਾਰੇ, ਇਹਨਾਂ ਨੇ ਬਹੁਤ ਜ਼ਿਆਦਾ ਇਹਨਾਂ ਨੇ ਗਦਰ ਮਚਾਈ ਉੱਥੇ ਜੀ। ਇਹਨਾਂ ਨੇ ਬਹੁਤ ਸ਼ਰੇਆਮ ਗੁੰਡਾਗਰਦੀ, ਵੀਡੀਓ ਸਾਡੇ ਕੋਲ ਪਈ ਆ, ਤੁਸੀਂ ਵੇਖੀ ਵੀਡੀਓ ਹੈਗੀ ਸਾਡੇ ਕੋਲ ਸਾਰੀ, ਸਾਰੇ ਬਾਕੀ ਉਹਨਾਂ ਮੰਨੇ ਵੀ ਆ, ਹੁਣ ਸਾਨੂੰ ਫੋਨ ਕਰ ਰਹੇ ਆ, ਅਸੀਂ ਡਰਿੰਕ ਕੀਤੀ ਸੀ, ਸਾਡੇ ਕੋਲ ਗਲਤੀ ਹੋ ਗਈ ਆ, ਮੰਨ ਵੀ ਰਹੇ ਆ ਉਹ।
ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਤਾਂ ਹੁਣ ਰਾਜੀਨਾਮੇ ਵਾਸਤੇ ਕਹਿ ਰਹੇ ਨੇ ਤੁਹਾਨੂੰ?
ਸਾਨੂੰ ਰਾਜੀਨਾਮੇ ਵਾਸਤੇ ਕਹਿ ਰਹੇ, ਪਰ ਨਹੀਂ, ਸਾਨੂੰ ਇਨਸਾਫ ਚਾਹੀਦਾ ਵਾ।
ਹੂੰ ਹੂੰ ਤੁਹਾਡੇ ਵੱਲੋਂ ਕਾਰਵਾਈ ਕਰਵਾਈ ਜਾਏਗੀ।
ਹਾਂ, ਅਸੀਂ ਕਾਰਵਾਈ ਕਰਵਾਵਾਂਗੇ, ਜੋ ਸਾਡੇ ਕੋਲ ਕਾਰਵਾਈ ਕਾਨੂੰਨ ਕਰੇਗਾ ਅਸੀਂ ਉੱਤੇ ਕਰਾਂਗੇ।
ਠੀਕ, ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਆ। ਫਿਲਹਾਲ ਇੱਕ ਵਾਰ ਤੋਂ ਫੇਰ ਤੁਹਾਡੇ ਨਾਲ ਤਸਵੀਰ ਜਿਹੜੀ ਸਾਂਝੀ ਕਰ ਦਿੰਦੇ ਆ। ਤੁਸੀਂ ਵੇਖ ਸਕਦੇ ਹੋ ਕਿ ਇਹ ਟਰੈਵਰਲ ਜਿਹੜੀ ਗੱਡੀ ਆ, ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਿਆ ਕਿ ਕਿਸ ਤਰ੍ਹਾਂ ਜਿਹੜੀ ਪੂਰੀ ਤੋੜ ਭੰਨ ਜਿਹੜੀ ਗੱਡੀ ਦੀ ਕੀਤੀ ਗਈ ਹੈ, ਤਾਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇਸ ਕੁੜੀਆਂ ਜਿਹੜੀਆਂ ਉਹਨਾਂ ਦੇ ਨਾਲ ਬੈਠੀਆਂ ਹੋਈਆਂ ਸੀ, ਤਾਂ ਜਿਸ ਦੇ ਕਾਰਨ ਉਹਨਾਂ ਨੌਜਵਾਨਾਂ ਦੇ ਵੱਲੋਂ ਆ ਕੇ ਛੇੜਖਾਨੀ ਕੀਤੀ ਜਾਂਦੀ ਹੈ। ਤਾਂ ਛੇੜਖਾਨੀ ਕਰਨ ਤੋਂ ਬਾਅਦ ਨੌਜਵਾਨ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਜਾਂਦੇ ਨੇ, ਤਾਂ ਸ਼ਰੇਆਮ ਜਿਹੜੀ ਗੁੰਡਾਗਰਦੀ ਉਹ ਕੀਤੀ ਜਾਂਦੀ ਆ। ਤਾਂ ਕੀ ਹੋਇਆ ਜੀ ਗੱਡੀ ਦੇ ਅੰਦਰ?
ਦੇਖੋ ਜੀ, ਸਾਰਾ ਕੱਚ ਇੱਟਾਂ ਵੱਟੇ ਤੱਕ ਉਸ ਤਰ੍ਹਾਂ ਪਏ ਹੋਏ ਆ ਜੀ, ਉਹਨਾਂ ਨੇ ਇੰਨਾ ਜ਼ਿਆਦਾ ਕੀਤਾ ਹੈ ਕੋਈ ਹਿਸਾਬ ਨਹੀਂ। ਉਸ ਦਿਨ ਇੱਥੇ ਦਾਤਰ ਬੈਸਬਾਲ ਉਹ ਵੀ ਇਹ ਗੱਡੀ ਦੇ ਉੱਤੇ ਤੋੜ ਕੇ ਅੰਦਰ ਦਿੱਤੇ ਜਮ੍ਹਾਂ ਕਰਾਏ ਹੋਏ ਆ ਥਾਣੇ ਦੇ ਅੰਦਰ, ਬੈਸਬਾਲ ਮਾਰ ਮਾਰ ਉਹਨਾਂ ਨੇ ਬੈਸਬਾਲ ਤੋੜਤੇ ਹੋਏ ਆ ਜੀ ਗੱਡੀ ਤੇ।
ਹੂੰ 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 ਤਾਂ ਉਹ ਵੀ ਉਹ ਵੀ ਪੁਲਿਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤੇ ਗਏ ਨੇ।
ਬਾਕੀ ਹਾਂ, ਉਹ ਵੀ ਕਬਜ਼ੇ ਤੇ ਕੀਤੇ ਹੋਏ ਆ ਜੀ, ਦਿੱਤੇ ਹੋਏ ਸੀ ਉਦੋਂ ਦੇ।
ਤਾਂ ਤੁਹਾਡੀ ਐਕਟਿਵਾ ਕਿੱਥੇ ਲੱਗੀ ਆ ਜੀ?
ਤਾਂ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦੇ ਕਾਫੀ ਮਾੜੇ ਹਾਲਾਤ ਕਰ ਦਿੱਤੇ ਗਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਐਕਟਿਵਾ ਦੀ, ਤਾਂ ਐਕਟਿਵਾ ਦੀ ਵੀ ਪੂਰੀ ਜਿਹੜੀ ਤੋੜ ਭੰਨ ਉਹ ਕੀਤੀ ਗਈ ਹੈ। ਤਾਂ ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਥਾਣਾ ਸੁਲਤਾਨਵਿੰਡ ਦੇ ਬਾਹਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਥਾਣਾ ਸੁਲਤਾਨਵਿੰਡ ਦੇ ਬਾਹਰ ਹੀ ਜਿਹੜੀ ਗੱਡੀ ਟਰੈਵਲਰ ਉਹ ਲੱਗੀ ਹੋਈ ਹੈ। ਤਾਂ ਜੇਕਰ ਅਸੀਂ ਗੱਲ ਕਰੀਏ ਐਕਟਿਵਾ ਦੀ, ਤਾਂ ਐਕਟਿਵਾ ਦੀ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਐਕਟਿਵਾ ਬਿਲਕੁਲ ਥਾਣੇ ਦੇ ਅੰਦਰ ਲੱਗੀ ਹੈ। ਤਾਂ ਉੱਥੇ ਤੋੜ ਭੰਨ ਜਿਹੜੀ ਉਸ ਦੀ ਐਕਟਿਵਾ ਦੀ ਕੀਤੀ ਗਈ ਆ, ਤਾਂ ਉਹ ਐਕਟਿਵਾ ਨੂੰ ਇੱਥੇ ਥਾਣੇ ਦੇ ਵਿੱਚ ਲਿਆਂਦਾ ਗਿਆ। ਤਾਂ ਫਿਲਹਾਲ ਜਿਹੜੇ ਨੌਜਵਾਨ ਨੇ ਉਹ ਹਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਬੁਰੀ ਹਾਲਤ ਜਿਹੜੀ ਐਕਟਿਵਾ ਦੀ ਉਹਨਾਂ ਦੇ ਵੱਲੋਂ ਕਰ ਦਿੱਤੀ ਗਈ ਆ। ਤਾਂ ਇਸ ਐਕਟਿਵਾ ਦੇ ਸਭ ਤੋਂ ਮਾੜੇ ਹਾਲਾਤ ਦਿਖਾਈ ਦੇ ਰਹੇ ਨੇ। ਤਾਂ ਜੇਕਰ ਅਸੀਂ ਤੁਹਾਡੇ ਨਾਲ ਤਸਵੀਰ ਸਾਂਝੀ ਕਰੀਏ ਰਾਤ ਦੀ, ਤਾਂ ਰਾਤ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਹੋਏ ਪਏ ਨੇ। ਤਾਂ ਇਹ ਐਕਟਿਵਾ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜੋ ਕਿ ਉਸ ਘਟਨਾ ਵੇਲੇ ਉਸ ਜਗ੍ਹਾ ਦੇ ਉੱਪਰ ਦਿਖਾਈ ਦੇ ਰਹੀ ਆ। ਤਾਂ ਹੁਣ ਪੁਲਿਸ ਦੇ ਵੱਲੋਂ ਜਿਹੜੀ ਐਕਟਿਵਾ ਵਾ ਉਹ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤੀ ਗਈ ਹੈ। ਤਾਂ ਗੱਡੀ ਤਾਂ ਜਿਹੜੀ ਐਕਟਿਵਾ ਵਾ ਉਹ ਤੋੜ ਦਿੱਤੀ ਗਈ ਆ। ਤਾਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਸਾਧਨ ਜਿਹੜੇ ਨੇ ਉਹ ਖਤਮ ਕਰ ਦਿੱਤੇ ਗਏ ਨੇ ਬਿਲਕੁਲ?
ਵੇਖੋ ਜੀ, ਸਾਡੀ ਟਰੈਵਲ ਆ, ਸਾਡੀ ਇਹ ਤੋਂ ਰੋਜ਼ੀ ਰੋਟੀ ਚੱਲਦੀ ਆ, ਉਹ ਵੀ ਸਾਡੀ ਥਾਣੇ ਲੱਗੀ ਹੋਈ ਆ, ਬਿਲਕੁਲ ਉਹਨਾਂ ਨੇ ਟੋਟਲ ਲੋਸ ਕਰਤੀ ਹੋਈ ਆ। ਤੇ ਐਕਟਿਵਾ ਤੇ ਐਕਟਿਵਾ ਸਾਡਾ ਇਹ ਵਾ, ਇਹਦੇ ਤੇ ਬੱਚੇ ਸਕੂਲ ਜਾਂਦੇ ਸੀਗੇ, ਅਸੀਂ ਤੇ ਬਿਲਕੁਲ ਨੱਤੇ ਹੋ ਗਏ ਆ ਜੀ। ਸਾਡੇ ਤੇ ਦੋਵੇਂ ਚੀਜ਼ ਸਾਡੇ ਕੋਲ ਇੱਕ ਟਰੈਵਲ ਸੀ, ਇੱਕ ਇੱਕ ਐਕਟਿਵਾ ਵੀ ਤੋੜਤੀ ਹੋਈ ਹੈ। ਸਾਨੂੰ ਇਨਸਾਫ ਦਿਵਾਇਆ ਜਾਵੇ ਜੋ ਵੀ ਹੈ ਵਾ।
ਤਾਂ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਇਹਨਾਂ ਦੇ ਕਾਫੀ ਬੁਰੇ ਹਾਲਾਤ ਕਰ ਦਿੱਤੇ ਗਏ ਨੇ, ਕੋਈ ਜਾਨ ਵੀ ਜਾ ਸਕਦੀ ਸੀ ਉਸ ਟਾਈਮ?
ਸਰ, ਜਿਸ ਤਰ੍ਹਾਂ ਵੇਖੋ ਤੁਸੀਂ ਐਕਟਿਵਾ ਭੰਨੀ ਹੋਈ ਹੈ, ਸਾਡਾ ਕੋਈ ਵੀ ਮੈਂਬਰ ਉਹਨਾਂ ਦੇ ਹੱਥ ਲੱਗ ਜਾਣ, ਉਹਨਾਂ ਨਹੀਂ ਵੇਖਣਾ ਸੀਗਾ। ਉਹਨਾਂ ਨੂੰ ਕੋਈ ਆਪਣੀ ਹੋਸ਼ ਹੀ ਨਹੀਂ ਸੀ ਹੈਗੀ, ਇੰਨਾ ਇੰਨੀ ਜ਼ਿਆਦਾ ਉਹਨਾਂ ਡਰਿੰਕ ਕੀਤੀ ਹੋਈ, ਕੋਈ ਹਿਸਾਬ ਹੀ ਨਹੀਂ ਜੀ। ਹਾਂਜੀ, ਉਹ ਜਿਹੜਾ ਚਾਂ ਚਾਂ ਵਕੀਲ ਹੈ, ਉਹਨੇ ਉਹ ਬਹੁਤ ਜ਼ਿਆਦਾ ਆਪਣੇ ਆਪ ਕਰਦਾ ਪਿਆ, ਮੈਂ ਵਕੀਲ ਆ, ਮੈਂ ਵਕੀਲ ਆ। ਉਹਨੇ ਆਪਣੇ ਵਕੀਲ ਇੱਕ ਸਰਕਾਰੀ ਹੁੰਦਿਆਂ ਆ ਉਹਨੇ ਅੱਜ ਸਾਰਾ ਕੰਮ ਕੀਤਾ ਆ, ਉਸ ਇੱਕ ਸਿਰਫ ਵਕੀਲ ਕਰਕੇ ਕਿ ਮੈਂ ਵਕੀਲ ਆ, ਮੈਂ ਕੋਈ ਮੈਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ, ਉਹਨੂੰ ਡਰ ਡੋਰ ਹੀ ਨਹੀਂ ਹੈਗਾ ਜੀ। ਉਹਨੇ ਸਭ ਕੁਝ ਕੀਤਾ। ਅਸੀਂ ਇਸ ਨੂੰ ਨਹਿਰ ਨਹਿਰ ਦਾ ਬੰਦਾ ਵਾ, ਅਸੀਂ ਉਹਨਾਂ ਘਰ ਮਲਾ ਆਪਣਾ ਐਸਾ ਸਭ ਨੂੰ ਵੀ ਖੜਿਆ ਸੀਗਾ। ਬਾਕੀ ਅਜੇ ਉਹ ਪਤਾ ਨਹੀਂ ਕਿੱਥੇ ਆ, ਕਿੱਦਾਂ ਕਿੱਦਾਂ ਨਹੀਂ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਡੇ ਨਾਲ ਲਗਾਤਾਰ ਤਸਵੀਰ ਸਾਂਝੀ ਕੀਤੀ ਸੀ ਪਹਿਲਾਂ ਬਾਹਰ ਲੱਗੀ ਗੱਡੀ ਦੀ, ਤਾਂ ਹੁਣ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਪਏ ਹਾਂ ਇਸ ਐਕਟਿਵਾ ਦੀ, ਜਿਸ ਦੀ ਕਿ ਕਾਫੀ ਮਾੜੀ ਹਾਲਤ ਹੋਈ ਪਈ ਹੈ। ਤਾਂ ਇਸ ਗੱਡੀ ਤੇ ਐਕਟਿਵਾ ਦੇ ਸਭ ਤੋਂ ਮਾੜੇ ਹਾਲਾਤ ਕਰ ਦਿੱਤੇ ਗਏ ਨੇ। ਤਾਂ ਜੇਕਰ ਅਸੀਂ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਦੇ ਵਿੱਚ ਕੁੜੀਆਂ ਬੈਠੀਆਂ ਹੋਈਆਂ ਸੀ, ਜਿਨ੍ਹਾਂ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਹ ਗੱਲ ਵੱਧ ਜਾਂਦੀ ਹੈ। ਤਾਂ ਨੌਜਵਾਨ ਘਰ ਦੇ ਵਿੱਚ ਆ ਕੇ ਸ਼ਰੇਆਮ ਗੁੰਡਾਗਰਦੀ ਕਰਦੇ ਨੇ, ਜਿਸ ਤੋਂ ਬਾਅਦ ਇਹਨਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਜੇਕਰ ਅਸੀਂ ਗੱਲ ਕਰੀਏ ਥਾਣਾ ਸੁਲਤਾਨਵਿੰਡ ਦੇ ਐਸਐਚਓ ਮੇਜਰ ਸਿੰਘ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਤਾਂ ਜਲਦ ਹੀ ਗ੍ਰਿਫਤਾਰੀ ਕੀਤੀ ਜਾਏਗੀ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.